ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸੋ ਆਓ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੀ ਪਾਵਨ ਕਥਾ ਆਪਾਂ ਸਰਵਣ ਕਰਦੇ ਹਾਂ। ਜਦੋਂ ਮਹਾਰਾਜ ਰਾਏ ਭੋਏ ਦੀ ਤਲਵੰਡੀ ਵਾਪਸ ਪਹੁੰਚੇ ਆ। ਇਹ ਰਾਏ ਭੋਏ ਦੀ ਤਲਵੰਡੀ, ਜਿਸ ਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ, ਦੁਨੀਆ ਨੂੰ ਤਾਰਦੇ ਹੋਏ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹੇਲਿਆਂ ਨੂੰ ਸਿੱਧੇ ਰਾਹ ਪਾ ਕੇ ਗੁਰੂ ਮਹਾਰਾਜ ਹੋਰ ਦਿਨ ਉੱਥੇ ਰਹੇ ਆ ਤੇ ਬਾਅਦ ਵਿੱਚ ਸਤਿਗੁਰੂ ਮਹਾਰਾਜ ਉੱਥੋਂ ਵਾਪਸ ਪੰਜਾਬ ਦੀ ਧਰਤੀ ਵੱਲ ਚੱਲ ਪਏ ਆ। ਪਿੰਡਾਂ ਪਿੰਡਾਂ 'ਚ ਸੱਚ ਦਾ ਪ੍ਰਚਾਰ ਕਰਦੇ ਹੋਏ ਪਹਿਲਾਂ ਗੁਰੂ ਜੀ ਸੁਲਤਾਨਪੁਰ ਲੋਧੀ ਪਹੁੰਚੇ। ਉਸ ਸਮੇਂ ਤੱਕ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਉਹਨਾਂ ਦਾ ਨਾਮ ਸਾਰੇ ਹਿੰਦੁਸਤਾਨ ਵਿੱਚ ਹੀ ਉੱਘਾ ਹੋ ਚੁੱਕਾ ਸੀਗਾ। ਪੰਜਾਬ ਵਿੱਚ ਤਾਂ ਕੀ ਗੱਲ ਕਰਨੀ, ਕੀ ਹਿੰਦੂ ਕੀ ਮੁਸਲਮਾਨ, ਬੱਚਾ ਬੱਚਾ ਉਹਨਾਂ ਦੇ ਨਾਂ ਤੋਂ ਵਾਕਫ ਸੀਗਾ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਨੌ ਖੰਡ ਪ੍ਰਿਥਮੀ ਦਾ ਭਰਮਣ ਕੀਤਾ ਹੈ, ਪ੍ਰੇਮ ਦਾ ਉਪਦੇਸ਼ ਦਿੱਤਾ ਹੈ, ਸਾਰਿਆਂ ਨੂੰ ਤਾਰਿਆ ਹੈ। ਜਦੋਂ ਸੁਲਤਾਨਪੁਰ ਲੋਧੀ ਦੇ ਲੋਕਾਂ ਨੂੰ ਪਤਾ ਲੱਗਾ ਇੱਥੇ ਮਹਾਰਾਜ ਬੜੇ ਹੀ ਲੰਮੇ ਸਮੇਂ ਬਾਅਦ ਗੁਰੂ ਜੀ ਉਹਨਾਂ ਦੀ ਨਗਰੀ ਵਿੱਚ ਆਏ ਆ, ਸਾਰਾ ਸ਼ਹਿਰ ਮਹਾਰਾਜ ਜੀ ਦੇ ਦਰਸ਼ਨਾਂ ਲਈ ਗਿਆ ਹੈ। ਜਦੋਂ ਬੇਬੇ ਨਾਨਕੀ ਜੀ, ਭਾਈਆ ਜੈਰਾਮ ਜੀ ਨੂੰ ਪਤਾ ਲੱਗਾ ਹੈ, ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਹ ਸਾਰੇ ਕੰਮ ਛੱਡ ਕੇ ਗੁਰੂ ਪਾਤਸ਼ਾਹ ਜੀ ਨੂੰ ਮਿਲਣ ਗਏ ਆ। ਭਾਈ ਮਰਦਾਨਾ ਜੀ ਨੇ ਉਹਨਾਂ ਨੂੰ ਆਪਣੀਆਂ ਅਦਭੁਤ ਯਾਤਰਾਵਾਂ ਬਾਰੇ ਦੱਸਿਆ ਕਿ ਕਿਵੇਂ ਰਸਤੇ ਵਿੱਚ ਉਹਨਾਂ ਨੂੰ ਕਿੰਨੇ ਪ੍ਰਕਾਰ ਦੀ ਧਰਤੀ ਮਿਲੀ, ਜਿਨ੍ਹਾਂ ਨੂੰ ਸੁਣ ਕੇ ਬੇਬੇ ਨਾਨਕੀ ਜੀ, ਭਾਈਆ ਜੈਰਾਮ ਜੀ ਬਹੁਤ ਨਿਹਾਲ ਹੋਏ ਆ। ਨਵਾਬ ਦੌਲਤ ਖਾਂ ਦੀ ਗੱਲ ਕਰੀਏ, ਉਹਦੇ ਅਹਿਲਕਾਰ ਵੀ ਗੁਰੂ ਪਾਤਸ਼ਾਹ ਜੀ ਨੂੰ ਮਿਲਣ ਲਈ ਆਏ ਆ। ਉਹਨਾਂ ਨੇ ਵੀ ਬੜੇ ਕੀਮਤੀ ਤੋਹਫੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਭੇਟ ਕੀਤੇ, ਜਿਨ੍ਹਾਂ ਨੂੰ ਮਹਾਰਾਜ ਨੇ ਆਪਣੇ ਕੋਲ ਨਹੀਂ ਸੀ ਰੱਖਿਆ। ਗੁਰੂ ਜੀ ਨੇ ਗਰੀਬਾਂ ਵਿੱਚ ਹੀ ਸਾਰੇ ਤੋਹਫੇ ਵੰਡ ਦਿੱਤੇ ਆ। ਇਸ ਕਰਕੇ ਮਹਾਰਾਜ ਦਾ ਸੁਭਾਅ ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤੱਤ। ਸੋ ਗੁਰੂ ਮਹਾਰਾਜ ਕਿਸੇ ਦੇ ਘਰ ਜਾਣਾ ਪਸੰਦ ਨਹੀਂ ਸੀ ਕਰਦੇ, ਕਿਉਂਕਿ ਭੀੜਿਆਂ ਘਰਾਂ ਵਿੱਚ ਉਹ ਸੈਂਕੜੇ ਲੋਕਾਂ ਨੂੰ ਮਿਲ ਨਹੀਂ ਸੀ ਸਕਦੇ। ਕਾਰਨ ਇਹ ਸੀਗਾ ਮਹਾਰਾਜ ਇਸ ਕਰਕੇ ਵੇਈ ਨਦੀ ਦੇ ਕੰਢੇ 'ਤੇ ਬੈਠੇ ਰਹੇ। ਅੱਜ ਵੀ ਤੁਸੀਂ ਜਾਓਗੇ ਵੇਈ ਨਦੀ ਦੇ ਕੰਢੇ ਉੱਪਰ ਦੇਖਣਾ, ਮਹਿਸੂਸ ਕਰਨਾ ਕਿਵੇਂ ਮਹਾਰਾਜ ਇੱਥੇ ਇਸ਼ਨਾਨ ਕਰਨ ਆਉਂਦੇ ਸੀ, ਕਿਸ ਤਰ੍ਹਾਂ ਸਜਦੇ ਸੀ। ਫਿਰ ਗੁਰੂ ਸਾਹਿਬ ਦੀ ਕਿਰਪਾ ਹੋਈ, ਕੀਰਤਨ ਦਾ ਪ੍ਰਵਾਹ ਨਿਰੰਤਰ ਚੱਲਦਾ ਰਿਹਾ। ਲੋਕ ਗੁਰੂ ਮਹਾਰਾਜ ਦੇ ਉਪਦੇਸ਼ ਸੁਣ ਕੇ ਨਿਹਾਲ ਹੁੰਦੇ ਰਹੇ। ਸੁਲਤਾਨਪੁਰ ਲੋਧੀ ਦੇ ਵਸਨੀਕਾਂ ਪਾਸੋਂ ਵਿਦਾ ਲੈ ਕੇ ਮਹਾਰਾਜ ਫਿਰ ਤਲਵੰਡੀ ਚੱਲ ਪਿਆ ਜੀ।
ਜਿਨ੍ਹਾਂ ਰਸਤਿਆਂ ਰਾਹੀਂ ਮਹਾਰਾਜ ਲੰਘਦੇ, ਲੋਕ ਵੱਡੀ ਗਿਣਤੀ ਵਿੱਚ ਉਹਨਾਂ ਦੇ ਦਰਸ਼ਨ ਕਰਨ ਲਈ ਜੁੜ ਜਾਂਦੇ। ਲਾਹੌਰ ਵੀ ਭਾਈ ਮਨਸੁਖ ਦੇ ਘਰ ਮਹਾਰਾਜ ਕੁਝ ਦਿਨ ਠਹਿਰੇ ਆ। ਇੱਥੇ ਲਾਹੌਰ ਵਾਸੀਆਂ ਨੂੰ ਸੱਚ ਦਾ ਸੁਨੇਹਾ ਦਿੱਤਾ ਮਹਾਰਾਜ ਨੇ। ਲਾਹੌਰ ਪੜਾਅ ਕਰਕੇ ਪਹੁੰਚ ਗਏ ਮਹਾਰਾਜ ਰਾਏ ਭੋਏ ਦੀ ਤਲਵੰਡੀ, ਜਿੱਥੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਅੰਧੇਰ ਪਲੋਆ। ਜਦੋਂ ਮਹਾਰਾਜ ਇੱਥੇ ਪਹੁੰਚੇ ਆ, ਤਲਵੰਡੀ ਦੇ ਬਾਹਰ ਹੀ ਉਹਨਾਂ ਨੇ ਡੇਰਾ ਕਰ ਲਿਆ ਹੈ। ਜਦੋਂ ਨਗਰ ਦੇ ਲੋਕਾਂ ਨੇ ਮਹਾਰਾਜ ਨੂੰ ਦੇਖਿਆ, ਸਾਰੇ ਇਲਾਕੇ ਵਿੱਚ ਢੰਡੋਰਾ ਹੀ ਪਿੱਟਿਆ ਗਿਆ। ਭਾਈ ਮਰਦਾਨਾ ਜੀ ਪਿੰਡ ਨੂੰ ਚਲੇ ਗਏ, ਪਰ ਗੁਰੂ ਮਹਾਰਾਜ ਬਾਹਰ ਬੈਠੇ ਰਹੇ ਆ। ਕੁਝ ਵਿਦਵਾਨਾਂ ਮੁਤਾਬਕ ਚੰਦਰਭਾਨ ਜੀ ਦੇ ਖੂਹ 'ਤੇ ਮਹਾਰਾਜ ਬੈਠੇ ਆ। ਕੁਝ ਸਮੇਂ ਬਾਅਦ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ, ਮਾਤਾ ਸੁਲੱਖਣੀ ਜੀ, ਗੁਰੂ ਮਹਾਰਾਜ ਦੇ ਦੋਵੇਂ ਸਾਹਿਬਜ਼ਾਦੇ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਵੀ, ਉਹ ਵੀ ਮਹਾਰਾਜ ਨੂੰ ਆ ਕੇ ਮਿਲਦੇ ਆ ਜੀ। ਸਤਿਗੁਰੂ ਮਹਾਰਾਜ ਜੀ ਨੇ ਸਾਰੇ ਪਰਿਵਾਰ ਨੂੰ ਬਹੁਤ ਪਿਆਰ ਕੀਤਾ ਹੈ, ਸਭ ਦੀ ਸੁੱਖ ਸਾਂਦ ਪੁੱਛੀ ਆ, ਬੜੇ ਪਿਆਰ ਨਾਲ ਮਿਲੇ ਆ। ਜਦੋਂ ਉਹਨਾਂ ਨੇ ਸੰਸਾਰੀ ਗੱਲਾਂ ਕੀਤੀਆਂ, ਉਦੋਂ ਮਹਾਰਾਜ ਕਹਿੰਦੇ, ਦੇਖੋ ਪਿਤਾ ਜੀ, ਪਰਮਾਤਮਾ 'ਤੇ ਭਰੋਸਾ ਰੱਖੋ, ਉਹ ਸਭ ਦੁੱਖ ਦੂਰ ਕਰਨ ਵਾਲਾ ਦਾਤਾ ਹੈ, ਉਹ ਰਿਜ਼ਕ ਦਾਤਾ ਹੈ, ਉਹ ਸਾਰਿਆਂ ਨੂੰ ਰਿਜ਼ਕ ਦਿੰਦਾ ਹੈ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤੁ ਉਪਾਇਨ ਤਿਨਾ ਪੇ ਰੋਜੀ ਦੇ। ਚਿੰਤਾ ਕਰਨ ਦੀ ਲੋੜ ਨਹੀਂ ਹੈ। ਇਸ ਜਗ੍ਹਾ 'ਤੇ ਹੀ ਰਾਏ ਬੁਲਾਰ ਜੀ ਵੀ ਆਏ ਆ, ਉਹਨਾਂ ਨੇ ਵੀ ਮਹਾਰਾਜ ਦੇ ਦਰਸ਼ਨ ਕੀਤੇ ਆ। ਕੁਝ ਦੇਰ ਹੋਰ ਠਹਿਰ ਕੇ ਗੁਰੂ ਜੀ ਲੋਕਾਈ ਦਾ ਕਲਿਆਣ ਕਰਨ ਲਈ ਨਵੇਂ ਪੰਧ ਵੱਲ ਚੱਲੇ ਆ ਤੇ ਭਾਈ ਮਰਦਾਨਾ ਜੀ ਵੀ ਉਹਨਾਂ ਦੇ ਨਾਲ ਸੀਗੇ, ਕਿਉਂਕਿ ਸਤਿਗੁਰੂ ਮਹਾਰਾਜ ਨੇ ਤਾਂ ਹਮੇਸ਼ਾ ਹੀ ਪਿਆਰ ਦਾ ਸੁਨੇਹਾ ਦਿੱਤਾ ਹੈ, ਪਰ ਕੁਝ ਲੋਕ ਇਹਨਾਂ ਗੱਲਾਂ ਨੂੰ ਸਮਝ ਨਾ ਸਕੇ, ਕਿਉਂਕਿ ਸਤਿਗੁਰੂ ਮਹਾਰਾਜ ਦੇ ਆਪਣੇ ਬਚਨ ਹਨ। ਮਹਾਰਾਜ ਦੇ ਪਾਵਨ ਬਾਣੀ ਆਸਾ ਕੀ ਵਾਰ ਦੇ ਵਿੱਚ ਮਹਾਰਾਜ ਕਹਿੰਦੇ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੱਗ। ਜਿਸ ਕਰਤਾਰ ਨੇ ਭਾਈ ਇਹ ਜਗਤ ਪੈਦਾ ਕੀਤਾ, ਉਹ ਪਰਮਾਤਮਾ ਸਭ ਦਾ ਹੀ ਖਿਆਲ ਰੱਖਦਾ ਹੈ। ਤਿਸ ਜੋਹਾਰੀ ਸਵਾ ਸਤ ਤਿਸ ਤਿਸ ਦੀਵਾਨ ਅਭੱਗ। ਮੈਂ ਸਦਕੇ ਹਾਂ ਉਹ ਤੋਂ ਵਾਰੇ ਵਾਰੇ ਜਾਂਦਾ ਹਾਂ, ਉਹਦੀ ਸਿਫਤ ਸਲਾਹ ਕਰਦਾ ਹਾਂ। ਤਾਂ ਮਹਾਰਾਜ ਇਸ ਤਰ੍ਹਾਂ ਸਾਨੂੰ ਸਮਝਾਉਣਾ ਕਰਦੇ ਆ। ਪਰ ਕੁਝ ਲੋਕ ਹੁੰਦੇ ਆ ਜਿਹੜੇ ਇਹਨਾਂ ਗੱਲਾਂ ਨੂੰ ਸਮਝ ਨਹੀਂ ਪਾਏ। ਮਹਾਰਾਜ ਨੇ ਦੱਸਿਆ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ ਕੂੜ ਮਾੜੀ, ਕੂੜ ਬੈਸਣਹਾਰ। ਸਤਿਗੁਰੂ ਜੀ ਨੇ ਆਖਿਆ, ਸਾਰਾ ਸੰਸਾਰ ਹੀ ਇਹ ਦੁੱਖਾਂ ਨਾਲ ਭਰਿਆ ਪਿਆ ਹੈ। ਕੋਈ ਇੱਥੇ ਤਨ ਕਰਕੇ ਦੁਖੀ ਆ, ਕੋਈ ਮਨ ਕਰਕੇ ਦੁਖੀ ਆ, ਕੋਈ ਚਿੱਤ ਕਰਕੇ ਬੜਾ ਉਦਾਸ ਆ। ਪਰ ਜੇ ਕੋਈ ਪਰਮੇਸ਼ਰ ਦਾ ਨਾਮ ਜਪੇ, ਫਿਰ ਇਹ ਦੁੱਖ ਵੀ ਦਾਰੂ ਬਣ ਜਾਂਦਾ ਹੈ। ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਦੁੱਖਾਂ ਵਿੱਚ ਪਰਮਾਤਮਾ ਯਾਦ ਆਉਂਦਾ, ਸੁੱਖ ਵਿੱਚ ਭੁੱਲ ਜਾਂਦਾ ਹੈ। ਇਸ ਕਰਕੇ ਇਹੋ ਜਿਹਾ ਦੁੱਖ ਵੀ ਚੰਗਾ ਜਿਹਦੇ ਵਿੱਚ ਉਹਦੀ ਯਾਦ ਬਣੀ ਰਹੇ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੋ ਕਰੀ ਨਾ ਹੋਈ। ਤੂੰ ਕਰਨਹਾਰ ਹੈ ਵਾਹਿਗੁਰੂ, ਮੈਂ ਕੁਝ ਵੀ ਨਹੀਂ ਕਰ ਸਕਦਾ ਵਾਹਿਗੁਰੂ। ਜੇਕਰ ਮੈਂ ਕੁਝ ਕਰਨ ਦੀ ਕੋਸ਼ਿਸ਼ ਵੀ ਕਰਾਂ ਤਾਂ ਵੀ ਕੁਝ ਨਹੀਂ ਬਣਦਾ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਹੇ ਕੁਦਰਤ ਵਿੱਚ ਵਸ ਰਹੇ ਕਰਤਾਰ, ਮੈਂ ਤੇਰੇ ਤੋਂ ਸਦਕੇ ਹਾਂ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਤੂੰ ਘਟਾਂ ਘਟਾਂ ਵਿੱਚ ਰਮਿਆ ਹੋਇਆ ਹੈ ਵਾਹਿਗੁਰੂ, ਅਸੀਂ ਤੇਰੇ ਅੱਗੇ ਸਜਦਾ ਕਰਦੇ ਹਾਂ। ਮਹਾਰਾਜ ਨੇ ਸਭ ਨੂੰ ਇਹ ਸੁਨੇਹਾ ਦਿੱਤਾ ਕਿ ਉਹ ਅਕਾਲ ਪੁਰਖ ਨਾਲ ਪ੍ਰੇਮ ਕਰੋ, ਉਸ ਨਾਲ ਪਿਆਰ ਕਰੋ ਤੇ ਸਾਰੇ ਦੁਨੀਆ ਅੰਦਰ ਵਸ ਰਿਹਾ ਹੈ। ਇਸ ਕਰਕੇ ਲੁਕਾਈ ਨਾਲ ਵੀ ਪਿਆਰ ਕਰਨਾ ਬਣਦਾ ਹੈ। ਇਹ ਸਾਰਾ ਸੰਸਾਰ ਹੀ ਸਾਡਾ ਪਰਿਵਾਰ ਹੈ। ਮਹਾਰਾਜ ਨੇ ਆਖਿਆ, ਕੁਝ ਲੋਕ ਆਪਣੇ ਆਪ ਨੂੰ ਉੱਚਾ ਕਹਾਉਂਦੇ ਆ, ਜਿਵੇਂ ਸਿੰਮਲ ਦਾ ਰੁੱਖ ਕਿੱਡਾ ਸਿੱਧਾ ਲੰਮਾ ਤੇ ਮੋਟਾ ਹੁੰਦਾ ਹੈ। ਕਿੰਨੇ ਪੰਛੀ ਆਉਂਦੇ ਆ ਫਲ ਖਾਣ ਦੀ ਆਸ ਰੱਖ ਕੇ, ਆ ਕੇ ਬੈਠਦੇ ਆ, ਨਿਰਾਸ਼ ਹੋ ਜਾਂਦੇ ਆ। ਫਲ ਫਿੱਕੇ ਫੁੱਲ ਬਕ ਬਕੇ, ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਬੰਦੇ ਨੂੰ ਪ੍ਰੇਮ ਨਾਲ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਆ। ਮਿਠਾਸ, ਨਿਮਰਤਾ ਜਿਹੜੀ ਆ ਖੂਬੀਆਂ ਤੇ ਨੇਕੀਆਂ ਦਾ ਨਿਚੋੜ ਹੈ। ਤਾਂ ਮਹਾਰਾਜ ਨੇ ਇਹ ਉਪਦੇਸ਼ ਦਿੱਤਾ। ਰਾਏ ਭੋਏ ਦੀ ਤਲਵੰਡੀ, ਇੱਥੋਂ ਮਹਾਰਾਜ ਜਦੋਂ ਤਲਵੰਡੀ ਵਾਪਸ ਆਏ, ਬਹੁਤ ਲੋਕਾਂ ਨੇ ਮਹਾਰਾਜ ਦੇ ਦਰਸ਼ਨ ਕੀਤੇ ਤੇ ਗੁਰੂ ਮਹਾਰਾਜ ਨੇ ਸਭ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਿਆ ਹੈ। ਅਸੀਂ ਵੀ ਭਾਈ ਇਹ ਸਿੱਖਿਆ ਲਈਏ, ਅਸੀਂ ਵੀ ਪਰਮੇਸ਼ਰ ਦਾ ਨਾਮ ਜਪੀਏ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।